ਕਿਰਪਾ ਕਰੀ ਹਮ ਪਰ ਜਗ ਮਾਤਾ। ਇਹਨੂੰ ਕਿਰਪਾ ਨਹੀਂ ਕਹਿਣਾ, ਕਿਰਪਾ ਹੀ ਕਹਿਣਾ ਆ। ਇਹ ਧਿਆਨ ਦਿਓ, ਜਿੱਥੇ ਥੱਲੇ ਰਾਰਾ ਆਏਗਾ, ਕਿਰਪਾ ਹੀ ਏ, ਕਿਰਪਾ ਨਹੀਂ। ਕਰੀ, ਇਹਨੂੰ ਕਰੀ ਕਹਿਣਾ ਆ, ਕਰੀ ਨਹੀਂ ਕਹਿਣਾ। ਗ੍ਰੰਥ ਕਰਾ ਪੂਰਨ ਸੁਭ ਰਾਤਾ। ਗ੍ਰੰਥ ਕਰਾ ਪੂਰਨ, ਇਹਦਾ ਵਿਸਰਾਮ ਪੂਰਨ ਤੇ ਆਪਾਂ ਕਈ ਵਾਰ ਇਹਦਾ ਵਿਸਰਾਮ ਲਾਉਂਦੇ ਆ, ਗ੍ਰੰਥ ਕਰਾ ਪੂਰਨ ਸੁਭ ਰਾਤਾ, ਪਰ ਇਹਦਾ ਵਿਸਰਾਮ ਧਿਆਨ ਦਿਓ, ਗ੍ਰੰਥ ਕਰਾ ਪੂਰਨ ਸੁਭ ਰਾਤਾ। ਇਹਨੂੰ ਸ਼ੁਭ ਨਹੀਂ ਕਹਿਣਾ, ਸੁਭ ਹੀ ਕਹਿਣਾ ਆ। ਕਿਲਬਿਖ ਸਕਲ ਦੇਹ ਕੋ ਹਰਤਾ। ਇਹਨੂੰ ਕਿਲਬਿਖ ਕਹਿਣਾ ਆ, ਕਿਲਬਿਖ ਨਹੀਂ ਕਹਿਣਾ। ਬੱਬੇ ਨਾਲ ਆ, ਵਾਵੇ ਨਾਲ ਨਹੀਂ ਉਚਾਰਨ ਕਰਨਾ। ਸਕਲ ਦੇਹ ਕੋ ਹਰਤਾ, ਦੇਹ ਕੋ ਹਰਤਾ ਨਹੀਂ ਹੈ। ਆਪਾਂ ਦੇਹ ਕਹਿੰਦੇ ਆ, ਪਰ ਦੇਹ ਅਜੇ ਪਿੱਛੇ ਹਾਹਾ ਨਹੀਂ ਬੋਲਦਾ, ਇਸ ਕਰਕੇ ਦੇਹ ਕੋ, ਇੱਥੇ ਵਿਸਰਾਮ ਹੈ, ਕੋ ਤੇ ਹਰਤਾ। ਦੁਸ਼ਟ ਦੋਖੀਅਨ ਕੋ ਛੈ ਕਰਤਾ। ਦੁਸ਼ਟ ਦੋਖੀਅਨ ਕੋ ਤੇ ਵਿਸਰਾਮ ਆ, ਕੋ ਤੇ ਰੁਕ ਕੇ ਛੈ ਕਰਤਾ। ਛੈ ਕਰਤਾ ਆ ਸੰਗਤ ਜੀ, ਛੇ ਕਰਤਾ ਨਹੀਂ ਹੈ। ਇਹਨੂੰ ਕਈ ਛੇ ਬੋਲ ਜਾਂਦੇ ਆ, ਪਰ ਧਿਆਨ ਦੇ ਨਾਲ ਪੜ੍ਹਨਾ ਆ, ਛੈ ਕਰਤਾ।